ਜੀ ਆਂਟੀ, ਕੀ ਨਾਮ ਆਪਣਾ?
ਹਾਂਜੀ, ਜਸਵਿੰਦਰ ਕੌਰ ਟਾਹਲੀ।
ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ, ਉਹਦਾ ਕੀ ਕਾਰਨ ਕੀ ਹੈ?
ਹਾਂਜੀ, ਅਸੀਂ ਜਸਵਿੰਦਰ ਕੌਰ ਟਾਹਲੀ, ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਤੇ ਆਪਣੇ ਮਿਡ ਡੇ ਮੀਲ ਵਰਕਰਾਂ ਦੇ, ਜਿਹੜੇ ਕਿ ਮਿਡ ਡੇ ਮੀਲ ਬਾਰੇ ਜੋ ਤਨਖਾਹਾਂ ਸਰਕਾਰ ਨੇ ਕਹੀਆਂ ਸੀ, ਉਹ ਸਾਨੂੰ ਅਜੇ ਤੱਕ ਕੋਈ ਵਾਧਾ ਨਹੀਂ ਦਿੱਤਾ ਹੈਗਾ। ਇਸ ਲਈ ਬਾਕੀ ਜਿਹੜੇ ਇਸ ਜ਼ਿਲ੍ਹੇ ਦੇ ਵਿੱਚ ਮੁਲਾਜ਼ਮ ਸਾਡੇ ਕੱਢੇ ਗਏ, ਅਸੀਂ ਉਹਨਾਂ ਬਾਰੇ ਵੀ ਕਹਿੰਦੇ ਹਾਂ ਕਿ ਸਾਡੇ ਕੋਈ ਮੁਲਾਜ਼ਮ ਕੱਢਿਆ ਨਾ ਜਾਵੇ, ਬਿਨਾਂ ਵਜ੍ਹਾ ਤੋਂ ਕੱਢੇ ਜਾਂਦੇ ਆ। ਇਸ ਕਰਕੇ ਸਾਡਾ ਸੀ ਕਿ ਇੱਕ ਤਾਂ ਤਨਖਾਹ ਵਧਾਈ ਜਾਵੇ, ਇੱਕ ਸਾਡਾ ਕੋਈ ਵਰਕਰ ਕੱਢਿਆ ਨਾ ਜਾਵੇ, ਬਾਕੀ ਜਿਹੜੀਆਂ ਕੋਈ ਮੁਸ਼ਕਲਾਂ ਸਾਡੀਆਂ ਉਹ ਹੱਲ ਕੀਤੀਆਂ ਜਾਣ। ਪਰ ਅਜੇ ਤੱਕ ਸਾਨੂੰ ਨਵੀਂ ਸਰਕਾਰ ਨੇ ਨਾ ਤਾਂ ਵਾਧਾ ਦਿੱਤਾ, ਜੋ ਇਹਨਾਂ ਨੇ ਲਾਰੇ ਲਾਏ ਸੀ, ਜੋ ਵਾਅਦੇ ਕੀਤੇ ਸੀ ਕਿ ਡਬਲ ਕੀਤੀ ਜਾਊਗੀ। ਅਸੀਂ ਕਿਉਂਕਿ ਇਸੇ ਲਈ ਸਰਕਾਰ ਤੇ ਰੋਸ ਕਰਦੇ ਹਾਂ ਕਿ ਜਦ ਕਿ ਅਸੀਂ ਸਰਕਾਰ ਬਣਾਈ ਸੀ ਤੇ ਉਦੋਂ ਇਹਨਾਂ ਨੇ ਵਾਅਦੇ ਕਿਹੜੇ ਕੀਤੇ ਸੀ, ਹੁਣ ਵਾਅਦੇ ਸਾਡੇ ਇਹਨਾਂ ਨੇ ਪੂਰੇ ਨਹੀਂ ਕੀਤੇ, ਇਸ ਲਈ ਸਾਨੂੰ ਰੋਸ ਆ। ਤੇ ਬਾਕੀ ਸਾਡੇ ਜ਼ਿਲ੍ਹੇ ਦੇ ਵਿੱਚ ਜਲੰਧਰ ਦੇ ਬਹੁਤ ਮੁਸ਼ਕਲਾਂ ਕਿ ਬਿਨਾਂ ਵਜ੍ਹਾ ਤੋਂ ਵਰਕਰ ਕੱਢੇ ਜਾਂਦੇ ਆ, ਇਸ ਲਈ ਸਾਨੂੰ ਇਤਰਾਜ਼ ਹੈ ਇਸ ਸਰਕਾਰ ਤੇ।
ਜਿਹੜਾ ਰੋਸ ਮਾਰਚ ਤੁਸੀਂ ਅੱਜ ਜਲੰਧਰ 'ਚ ਕੱਢਿਆ, ਬਾਕੀ ਪੰਜਾਬ ਦੇ ਜ਼ਿਲ੍ਹਿਆਂ 'ਚ ਵੀ ਕਿ ਇਕੱਲਾ ਜਲੰਧਰ 'ਚ ਹੀ ਹੈ?
ਨਹੀਂ ਜੀ, ਅਸੀਂ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਵੱਖ-ਵੱਖ ਕੱਢ ਰਹੇ ਹਾਂ।
ਕਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਜਿਹੜੀਆਂ ਰੁਕੀਆਂ ਹੋਈਆਂ?
ਮੰਗਾਂ ਸਾਡੀਆਂ ਇਹ ਤਨਖਾਹ, ਜੋ ਕਿ ਅਸੀਂ ਤਨਖਾਹ ਕਹਿੰਦੇ ਆ ਕਿ ਜਾਂ ਨਾ ਤਾਂ ਸਾਨੂੰ ਹਰਿਆਣੇ ਨਾਲ ਦਿੱਤੀ ਗਈ, ਨਾ ਸਾਨੂੰ ਆਪਣੇ ਵਾਧਾ ਕਰਕੇ ਦਿੱਤੀ ਗਈ। ਇਸ ਲਈ ਤੇ ਸਾਨੂੰ ਬਹੁਤ ਮੁਸ਼ਕਲਾਂ ਆਈਆਂ ਹੋਈਆਂ। ਜਿਹੜੇ ਸਾਡੇ ਮੁਲਾਜ਼ਮ ਮੁੱਕ ਗਏ ਆ, ਉਹਨਾਂ ਦੇ ਨਾ ਤਾਂ ਕੋਈ ਬੀਮੇ ਸਾਨੂੰ ਮਿਲੇ ਆ, ਕਿਸੇ ਵੀ ਨੂੰ ਵੀ ਜੋ ਮੁੱਕ ਗਏ ਵਰਕਰ, ਉਹਨਾਂ ਦੇ ਬੀਮੇ ਵੀ ਨਹੀਂ ਮਿਲੇ ਤੇ ਨਾ ਕੋਈ ਸਹੂਲਤਾਂ ਸਾਨੂੰ ਜੋ ਕਿ ਸਰਕਾਰ ਨੇ ਕਹੀਆਂ ਸੀ ਉਹ ਨਹੀਂ ਦਿੱਤੀਆਂ। ਵਾਅਦੇ ਕੀਤੇ ਹੋਏ ਸਾਡੇ ਨਾਲ ਸਰਕਾਰ ਨੇ ਪੂਰੇ ਨਹੀਂ ਕੀਤੇ।
ਕਿੰਨੇ ਕੁ ਚਿਰ ਤੋਂ ਮੁਸ਼ਕਲ ਆ ਰਹੀ ਹੈ ਬਾਈ?
ਸਾਨੂੰ ਜਿਉਂ ਅਸੀਂ ਮਿਡ ਡੇ ਮੀਲ ਬਣਾ ਰਹੇ ਆ, ਪਹਿਲਾਂ ਤਾਂ ਸਾਡੀ 200 ਰੁਪਈਆ ਸੀ ਕਿ ਆਪਣੇ ਹੋਈ ਸੀਗੀ ਸੇਖਵੇਂ ਨਾਲ ਮੀਟਿੰਗ, ਉਦੋਂ 200 ਰੁਪਈਆ ਵਧਾਇਆ ਸੀ, ਹੌਲੀ ਹੌਲੀ ਕਰਕੇ ਸਾਡੇ 500-500 ਕਰਕੇ ਵਧਾਇਆ ਗਿਆ। ਪਰ ਸਾਨੂੰ ਇਹ ਆ ਕਿ ਸਾਡਾ ਕੰਮ ਬਹੁਤ ਜ਼ਿਆਦਾ ਆ, ਇਸ ਲਈ ਸਾਡੀ ਤਨਖਾਹ ਥੋੜ੍ਹੀ ਆ। 100 ਰੁਪਈਏ ਦੇ ਨਾਲ ਸਾਨੂੰ ਬਹੁਤ ਹੀ ਮੁਸ਼ਕਲ ਆ ਰਹੀ ਆ। ਨਾ ਤੇ ਅਸੀਂ ਦਵਾਈ ਲੈ ਸਕਦੇ, ਨਾ ਕੋਈ ਬੱਚਾ ਪੜ੍ਹਾ ਸਕਦੇ ਆ, ਨਾ ਅਸੀਂ ਕੋਈ ਕਿਤੇ ਆਪਣੇ ਫੰਕਸ਼ਨ ਕਰ ਸਕਦੇ ਆ। ਇਸ ਲਈ ਸਾਨੂੰ ਮੁਸ਼ਕਲਾਂ ਪਰਿਵਾਰ ਦੀਆਂ ਤੇ ਸਾਨੂੰ ਇਹ ਕਾਫੀ ਮੁਸ਼ਕਲਾਂ ਦੇ ਵਿੱਚ ਜੋ 100 ਰੁਪਈਆ ਸਾਡੇ ਲਈ ਬਹੁਤ ਹੀ ਘੱਟ ਆ ਤਨਖਾਹ। ਸਰਕਾਰ ਨੂੰ ਇਹ ਚਾਹੀਦਾ ਕਿ ਕੁਛ ਤਾਂ ਸਾਨੂੰ ਦੇਵੇ, ਕੁਛ ਹੀ ਆਪਣੀ ਤਨਖਾਹ ਵਾਧਾ ਕਰੇ, ਪਰ ਅਜੇ ਤੱਕ ਸਰਕਾਰ ਨੇ ਡਬਲ ਨਹੀਂ ਕੀਤੀ।
ਠੀਕ।
ਮੈਂ ਸੂਬੇ ਦੀ ਜਨਰਲ ਸਕੱਤਰ ਹਾਂ, ਹੁਸ਼ਿਆਰਪੁਰ ਜ਼ਿਲ੍ਹਾ ਮੇਰਾ। ਤਾਂ ਸਰਕਾਰ ਕੋਲੋਂ ਅਸੀਂ ਇਹ ਮੰਗ ਕੀਤੀ, ਇਸੇ ਕਰਕੇ ਅਸੀਂ ਤਾਂ ਸੂਬੇ ਦੇ ਵਿੱਚ ਉਲੀਕੇ ਗਏ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ 4 ਅਗਸਤ ਤੋਂ ਲੈ ਕੇ 30, 31 ਸਤੰਬਰ ਤੱਕ ਅਸੀਂ ਇਹ ਪ੍ਰੋਗਰਾਮ ਕਰਨੇ ਹੈਗੇ ਆ। ਤਾਂ ਬਾਕੀ ਸਾਡੇ 8-9 ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਹੋ ਵੀ ਗਏ ਆ, ਰੈਲੀਆਂ ਵੀ ਕੀਤੀਆਂ ਅਸੀਂ, ਉਹਨਾਂ ਦੇ ਵਿੱਚ ਪੁਤਲੇ ਵੀ ਫੂਕੇ ਆ ਮੁੱਖ ਮੰਤਰੀ ਦੇ। ਅਸੀਂ ਮੁੱਖ ਮੰਤਰੀ ਨੇ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸੀਗਾ ਵੀ ਜਦੋਂ ਮੈਂ ਵੋਟਾਂ ਤੇ ਕਾਮਯਾਬ ਹੋ ਗਿਆ ਤਾਂ ਮੈਂ ਤੁਹਾਡੀ 6000 ਰੁਪਏ ਤਨਖਾਹ ਕਰ ਦੂੰਗਾ, ਪਰ ਜਿਹੜੀ ਮੰਗ ਸਾਡੀ ਹੈਗੀ 18,000 ਦੀ। ਜਦ ਦੇ ਇਹਨਾਂ ਬਣੇ 3 ਸਾਲ ਹੋ ਗਏ ਆ, ਤਾਂ ਇਹਨਾਂ ਨੇ ਸਾਡੇ ਨਾਲ ਇੱਕ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਮੀਟਿੰਗ ਦੇ ਕੇ ਸਾਡੇ ਨਾਲ ਮੁੱਕਰ ਜਾਂਦੇ ਸੀਗੇ। ਕਦੇ 1 ਤਰੀਕ ਦੇ ਦੇਣੀ, ਕਦੇ 22 ਤਰੀਕ ਦਾ, ਮਹੀਨੇ ਮਹੀਨੇ ਤਰੀਕ ਉਹਨਾਂ ਨੇ ਪਾ ਦੇਣੀ, ਤਾਂ ਕਦੇ ਅੱਜ ਤੱਕ ਸਾਡੇ ਨਾਲ ਮੀਟਿੰਗ ਨਹੀਂ ਹੋਈ ਹੈਗੀ। ਜਿਹੜਾ ਵਿੱਤ ਮੰਤਰੀ ਨੇ ਸਾਡੇ ਨਾਲ ਮੀਟਿੰਗ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਮੈਂ 1000 ਰੁਪਏ ਵਾਧਾ ਕਰੂੰਗਾ, ਪਰ ਉਹ ਵੀ 1000 ਰੁਪਏ ਤੋਂ ਵੀ ਮੁੱਕਰ ਗਏ।
ਵਿੱਤ ਮੰਤਰੀ ਨਾਲ ਤੁਹਾਡੀ ਕੋਈ ਮੀਟਿੰਗ ਹੋਈ?
ਹਾਂਜੀ, ਮੀਟਿੰਗ ਹੋਈ ਸੀ ਸਾਡੀ।
ਕੀ ਕਹਿ ਰਹੇ ਸੀ ਉਹ?
ਅਸੀਂ ਸੰਗਰੂਰ ਦੇ ਵਿੱਚ ਦ੍ਰਿੜਵੇ ਵਿੱਚ ਰੈਲੀ ਰੱਖੀ ਸੀਗੀ। ਰੈਲੀ ਤੋਂ ਬਾਅਦ ਸਾਨੂੰ ਸਿੱਖਿਆ ਮੰਤਰੀ ਨੇ 26 ਤਰੀਕ ਦੀ ਵਿੱਤ ਮੰਤਰੀ ਨਾਲ ਸਾਡੀ ਮੀਟਿੰਗ ਸੀ ਸਾਂਝੀ। ਤਾਂ ਉਸ ਮੀਟਿੰਗ ਦੇ ਵਿੱਚ ਕਿਹਾ ਸੀ ਤੁਹਾਡਾ 1000 ਰੁਪਈਆ ਵਾਧਾ ਕਰੂੰਗਾ, ਤੁਹਾਡਾ ਬੀਮਾ ਕੀਤਾ ਜਾਊਗਾ, ਤੁਹਾਨੂੰ ਸਕੂਲਾਂ ਦੇ ਵਿੱਚੋਂ ਹਟਾਇਆ ਨਾ ਜਾਊਗਾ। ਸਾਨੂੰ ਇਹ ਭਰੋਸੇ ਦਿੱਤੇ ਉਹਨਾਂ ਨੇ, ਸਿਰਫ ਸਾਡਾ ਹੱਲ ਕੋਈ ਨਹੀਂ ਕੀਤਾ।
ਤੁਹਾਨੂੰ ਕੀ ਲੱਗਦਾ, ਜਿਹੜੇ ਭਰੋਸੇ ਦਿੱਤੇ ਉਹ ਪੂਰੇ ਕਰਨਗੇ?
ਨਹੀਂ ਜੀ, ਨਹੀਂ ਜੀ, ਸਾਡੇ ਤਾਂ ਹਜੇ ਤੱਕ ਕੋਈ ਪੂਰਾ ਨਹੀਂ ਹੋਇਆ ਹੈਗਾ। ਜਿਹੜੀਆਂ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਵੀ ਕੀਤਾ, ਜਿਹੜੇ ਟੀਚਰ ਹੈਗੇ ਉਹ ਨਹੀਂ ਮੰਨ ਰਹੇ।
ਹੁਣ ਦੇਖਿਆ ਜਾਵੇ ਚਾਰ ਜ਼ਿਲ੍ਹਿਆਂ ਦੇ ਵਿੱਚ ਇਲੈਕਸ਼ਨ ਹੋਣੇ ਹੁਣ, ਉਹਦਾ ਵਿਰੋਧ ਕੀਤਾ ਜਾਏਗਾ ਤੁਹਾਡੇ ਵੱਲੋਂ?
ਹਾਂਜੀ, ਵਿਰੋਧ ਸਰ ਜੀ, ਸਾਰਾ ਵਿਰੋਧ ਕੀਤਾ ਜਾਊਗਾ, ਪੁਤਲੇ ਵੀ ਫੂਕੇ ਜਾਊਗੇ, ਫੂਕੇ ਵੀ ਜਾਂਦੇ ਆ, ਬਲਾਕਾਂ ਦੇ ਵਿੱਚ ਵੀ ਫੂਕਾਂਗੇ ਅਸੀਂ। ਜੇ ਸਾਡੀ ਸੁਣਾਈ ਨਾ ਕੀਤੀ ਤਾਂ ਅਸੀਂ ਸਿੱਖਿਆ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਥੋੜ੍ਹੇ ਦਿਨਾਂ ਤੱਕ।
ਠੀਕ।